ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆਇਓ ਜੂਸ ਪਿਲਾ ਕੇ ਆਹ ਲੈ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ ਚਾਰ ਦਿਨ ਹੋ ਗਏ ਆ।
ਤੇ
ਤਾਂ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ।
ਹੂੰ। ਜੀ।
ਅੱਜ ਮੈਂ ਕੱਖਾਂ 'ਚ ਰੁਲ ਗਈ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ।
ਹਾਂਜੀ।
ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ। ਕਮਲੋ ਮੈਂ ਵੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆਇਓ ਜੂਸ ਪਿਲਾ ਕੇ ਆਹ ਲੈ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਪੁੱਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ ਚਾਰ ਦਿਨ ਹੋ ਗਏ ਆ।
ਤੇ ਮਾਤਾ-
ਮੇਰਾ ਮੇਰਾ ਤਾਂ ਇੱਕ ਸ- ਥਾਂ ਸਰਕਾਰੀ ਆ ਨਾ। ਮੇਰੇ ਬ- ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ। ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆ ਆਹ ਪੰਜਾਹ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
ਹਮ, ਪੰਜਾਹ ਸਾਲ ਤੋਂ ਵੱਧ ਦਿੱਤਾ ਸਾਨੂੰ। ਉਹ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ।
ਹੂੰ। ਜੀ।
ਅੱਜ ਮੈਂ ਕੱਖਾਂ 'ਚ ਰੁਲ ਗਈ। ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਕੀ ਕਰਾਂ?
ਘਰ ਜੀ।
ਅੱਠ ਸਾਲ ਹੋ ਗਏ ਆ, ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਖਾ- ਆਪਣੀ ਰੋਟੀ ਆਪਣੀ ਨਹੀਂ ਦਿੰਦੇ।
ਜੀ।
ਨਹੀਂ ਨਹੀਂ ਜਾਂਦੀ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ।
ਹਾਂਜੀ।
ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ।
ਠੀਕ ਹੈ।
ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ ਲਾਂਗੀ।
ਘਰੋਂ ਕੱਢੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਬ- ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਕ- ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁ- ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।